ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰੀ ਫੇਰ ਸਾਡੇ ਸਟੂਡੀਓ 'ਚ ਪਹੁੰਚੀ ਆ ਜੀ ਸਤਿਕਾਰਯੋਗ ਬੀਬੀ ਬਲਜਿੰਦਰ ਕੌਰ, ਜੋ ਕਿ ਨੂੰਹ ਰਾਣੀ ਆ ਸ਼ਹੀਦ ਭਾਈ ਬਲਕਾਰ ਸਿੰਘ, ਪਿੰਡ ਸਰਹਾਲੀ ਮੰਡ, ਜ਼ਿਲ੍ਹਾ ਤਰਨਤਾਰਨ। ਤੇ ਕੱਲ੍ਹ ਹੀ ਅਜੇ ਸਾਡੇ ਕੋਲ ਪਹੁੰਚੇ ਸੀ ਤੇ ਇਹਨਾਂ ਨੇ ਦੱਸਿਆ ਕਿ ਸ਼ਹੀਦ ਭਾਈ ਬਲਕਾਰ ਸਿੰਘ ਮੰਡ ਦੀ ਸਿੰਘਣੀ ਜਿਹੜੀ ਆ, ਉਹ ਅਕਾਲ ਚਲਾਣਾ ਕਰ ਗਈ ਤੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ ਤੇ ਅੱਜ ਚੌਥਾ ਸੀ। ਤੇ ਜਦੋਂ ਇਹ ਸਾਡੇ ਕੋਲ ਜਿੱਦਣ ਕੱਲ੍ਹ ਪਹੁੰਚੇ ਸੀਗੇ ਤੇ ਅਸੀਂ ਵੀਰ ਜੱਸਾ ਸਿੰਘ ਨਿਊਜ਼ੀਲੈਂਡ ਵਾਲਿਆਂ ਵੱਲੋਂ ਭੇਜੀ ਸੇਵਾ 20,000 ਰੁਪਈਏ ਦੀ ਇਹਨਾਂ ਦੇ ਸਪੁਰਦ ਕੀਤੀ। ਤੇ ਅੱਜ ਸਾਡੇ ਕੋਲ ਕੁਝ ਹੋਰ ਸੇਵਾ ਪਹੁੰਚ ਗਈ ਸੀਗੀ ਤੇ ਅਸੀਂ ਇਹਨਾਂ ਨੂੰ ਦੱਸਿਆ ਤੇ ਅੱਜ ਚੌਥਾ ਸੀਗਾ ਤੇ ਚੌਥੇ ਦੀਆਂ ਰਸਮਾਂ ਕਰਕੇ ਤੇ ਇਹ ਅੱਜ ਇੱਕ ਵਾਰੀ ਫੇਰ ਸਾਡੇ ਦਫ਼ਤਰ ਵਿਖੇ ਪਹੁੰਚੇ ਆ। ਤੇ ਇੱਕ ਤੇ ਮੁਸ਼ਕਲ ਇਹ ਆ ਵੀ ਅਜੇ ਤੱਕ ਵੀ ਆਪਣਾ ਨੰਬਰ ਚਾਲੂ ਨਹੀਂ ਕਰ ਸਕੇ, ਕਿਉਂਕਿ ਪਹਿਲੀ ਵੀਡੀਓ ਦੇ ਵਿੱਚ ਵੀ ਅਸੀਂ ਇਹਨਾਂ ਦਾ ਨੰਬਰ ਜਿਹੜਾ 98158 61053 ਆਪ ਸਭ ਸੰਗਤਾਂ ਦੇ ਨਾਲ ਸਾਂਝਾ ਕੀਤਾ ਸੀ, ਜਿਹੜਾ ਅਜੇ ਤੱਕ ਚਾਲੂ ਨਹੀਂ ਹੋਇਆ। ਹੁਣ ਇੱਕ ਹੋਰ ਨੰਬਰ ਇਹਨਾਂ ਦਾ ਦੱਸਿਆ ਵਾ, ਉਹ ਵੀ ਇਹਨਾਂ ਦਾ ਆਪਣਾ ਨਹੀਂ, ਇਹਨਾਂ ਦੀ ਭੈਣ ਦਾ ਨੰਬਰ ਆ, 98153 75233। ਇਹ ਇਹਨਾਂ ਦਾ ਨੰਬਰ ਆ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਬੜੇ ਸ਼ਾਰਟ ਜਿਹੇ ਨੋਟਿਸ ਦੇ ਵਿੱਚ ਬਿਨਾਂ ਕਿਸੇ ਐਡੀਟਿੰਗ ਦੇ ਸਿੱਧੀ ਦੀ ਸਿੱਧੀ ਅਸੀਂ ਵੀਡੀਓ ਜਿਹੜੀ ਆ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾ ਦਿੱਤੀ ਸੀ ਤੇ ਸੰਗਤਾਂ ਤੱਕ ਪਹੁੰਚੀ। ਤੇ ਧੰਨਵਾਦ ਤਮਾਮ ਦੁਨੀਆ 'ਚ ਵਸਦੇ ਉਹਨਾਂ ਗੁਰਮੁਖਾਂ ਪਿਆਰਿਆਂ ਦੇ, ਜਿਹੜੇ ਸਾਡੇ ਤੇ ਯਕੀਨ ਕਰਦੇ ਆ ਔਰ ਸਾਡੀ ਪਾਈ ਵੀਡੀਓ ਤੇ ਯਕੀਨ ਕਰਦੇ ਆ ਤੇ ਸਾਨੂੰ ਜਿਹੜੀ ਆ ਸੇਵਾ ਵੀ ਭੇਜ ਦਿੰਦੇ ਆ। ਤੇ ਅੱਜ ਕੁਝ ਸੇਵਾ ਜਿਹੜੀ ਸਾਡੇ ਕੋਲ ਪਹੁੰਚੀ। ਅੱਛਾ ਬੀਬੀ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਪਹਿਲਾਂ ਵੀ ਪ੍ਰਬੰਧ ਸੀਗਾ ਕਿ ਜਾਂ ਜਿਹੜੇ ਪੈਸੇ ਕੱਲ੍ਹ 20,000 ਲੈ ਕੇ ਗਏ, ਉਹਦੇ ਨਾਲ ਹੀ ਕੀਤਾ ਪ੍ਰਬੰਧ ਸਾਰਾ?
ਜਿਹੜੇ ਕੱਲ੍ਹ ਤੁਸੀਂ ਦਿੱਤੇ, ਉਹਨਾਂ ਨਾਲ ਹੀ ਹੋਇਆ ਸਾਰਾ ਕੁਝ।
ਹੋਰ ਕਿਤਿਓਂ ਪ੍ਰਬੰਧ ਨਹੀਂ ਸੀ ਸਰਦਾਰ ਨੇ ਕੀਤਾ ਤੁਹਾਡੇ ਨੇ?
ਨਹੀਂ ਜੀ।
ਵੀ ਸਵੇਰੇ ਚੌਥਾ ਵਾ, ਕੋਈ ਪੈਸਾ, ਕੋਈ ਰਾਸ਼ਨ ਪਾਣੀ ਦਾ, ਕੋਈ ਕਿਸੇ ਰਿਸ਼ਤੇਦਾਰ ਭੈਣ ਭਰਾ ਨੇ?
ਨਹੀਂ ਜੀ। ਨਾ, ਕਿਸੇ ਨੇ ਕੁਛ ਨਹੀਂ ਕੀਤਾ।
ਕੋਈ ਸਲਾਹ ਵੀ ਨਹੀਂ ਕੀਤੀ ਵੀ ਸਵੇਰੇ ਕਿੱਦਾਂ ਕਰਨਾ?
ਨਾ, ਕਿਸੇ ਨੇ ਨਹੀਂ। ਕਿਸੇ ਨੇ ਕੋਈ ਸਲਾਹ ਨਹੀਂ ਦਿੱਤੀ, ਨਾ ਕਿਸੇ ਨੇ ਕੀਤੀ ਵੀ ਕਿਸ ਤਰ੍ਹਾਂ ਤੁਸੀਂ ਟਾਈਮ ਪਾਸ ਕਰਨਾ, ਕਿਸ ਤਰ੍ਹਾਂ ਵੀ ਉਹਦਾ ਬੇਟਾ ਇਸ ਤਰ੍ਹਾਂ ਦਾ ਵਾ ਤੇ ਤੂੰ ਕਿਵੇਂ ਸਵੇਰੇ ਕਰੇਂਗੀ, ਜਾਂ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ। ਤੁਹਾਡੇ ਪੇਕਿਆਂ ਨੇ ਵੀ ਕੋਈ ਇਹੋ ਜਿਹੀ?
ਹਾਂ, ਮੇਰੇ ਪੇਕਿਆਂ ਨੇ ਪੁੱਛਿਆ, ਮੇਰੇ ਭਰਾ ਨੇ। ਉਹਨੇ ਹਜੇ ਥੋੜ੍ਹੀ ਬਹੁਤੀ ਲੋੜ ਹੋਈ ਤੇ ਸਾਨੂੰ ਦੱਸੀਂ, ਅਸੀਂ ਤੇਰੀ ਮਦਦ ਕਰਾਂਗੇ।
ਤੁਹਾਡੇ ਪੇਕੇ ਠੀਕ ਹੈ, ਸੌਖੇ ਆ?
ਹਾਂਜੀ, ਸੌਖੇ।
ਠੀਕ ਆ। ਉਹ ਕਿਤੇ ਨਾ ਕਿਤੇ ਗਾਹੇ ਬਗਾਹੇ ਕਰ ਦਿੰਦੇ ਆ ਮਦਦ?
ਹਾਂਜੀ, ਕਰ ਦਿੰਦੇ, ਜਦੋਂ ਕਿਤੇ ਮੇਰੇ ਘਰ ਕੋਲ ਬਹੁਤੀ ਤੰਗੀ ਵੀ ਹੋਵੇ। ਅੱਵਲ ਤੇ ਮੈਂ ਉਹਨਾਂ ਤੋਂ ਮੰਗਦੀ ਨਹੀਂ, ਤੇ ਜੇ ਮੈਂ ਮੰਗਾਂ ਵੀ ਫਿਰ ਆਖਾਂ ਤੇ ਫਿਰ ਉਹ ਮੈਨੂੰ ਦਿੰਦੇ, ਕਿਉਂਕਿ ਥੋੜ੍ਹੀ ਜਿਹੀ ਝਿਜਕ ਜਾਂਦੀ ਆ ਵੀ ਉਹਨਾਂ ਨੇ ਭਾਰਾ ਲਾਹ ਕੇ ਘਰੇ ਘੱਲਿਆ ਤੇ ਫਿਰ ਮੇਰਾ ਮਾਂ ਨਹੀਂ, ਮੇਰਾ ਪਿਓ ਨਹੀਂ, ਭਰਾ ਵਾ, ਅਸੀਂ ਸੱਤ ਭੈਣਾਂ ਵਾ ਤੇ ਫਿਰ।
ਸੱਤ ਭੈਣਾਂ ਜੀ?
ਹਾਂਜੀ, ਤੇ ਜ਼ੋਰ ਨਹੀਂ ਜੇ ਇੱਕ ਦੇ ਕੇ ਲੈਂਦੀ ਇੰਨਾ ਕੁਝ।
ਬੜੀ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਤੇ, ਪੇਕਿਆਂ ਦੇ ਸਿਰ ਤੇ ਵੀ ਇੱਕ ਹਿਸਾਬ ਨਾਲ ਮੈਂ ਵੇਖਣ ਡਿਆ। ਤੇ ਅਗਲੇ ਪਾਸਿਓਂ ਇਹ ਸ਼ਰੀਕਾ ਬਰਾਦਰੀ ਕਿਸੇ ਵੇਲੇ ਆ ਜਾਂਦਾ ਵੀ ਚਲੋ ਕੋਈ ਔਖਾ ਵੇਲਾ ਵਾ।
ਨਹੀਂ ਬਾਬਾ ਜੀ, ਕਿਸੇ ਨੇ ਨਹੀਂ।
ਅੱਛਾ, ਤੁਸੀਂ ਇਹ ਦੱਸੋ ਭਈ ਜਿਹੜੇ ਆ ਸ਼ਹੀਦ ਪਰਿਵਾਰਾਂ ਦੀ ਮਦਦ ਕਰਨ ਵਾਲੇ ਨੇ NRI ਭੈਣ ਭਰਾ, ਹਾਂਜੀ। ਇੱਥੇ ਵੀ ਲੋਕ ਹੈਗੇ ਨੇ, ਹਾਂਜੀ। ਇਹ ਲੱਖਾਂ ਰੁਪਈਏ ਭੇਜ ਦਿੰਦੇ ਆ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਉਹ ਤੁਹਾਡੇ ਭੈਣ ਭਰਾਵਾਂ ਨਾਲੋਂ ਚੰਗੇ ਨਹੀਂ ਫਿਰ?
ਬਹੁਤ ਜ਼ਿਆਦਾ ਚੰਗੇ। ਅਸੀਂ ਤਾਂ ਆਹਨੇ ਮਹਾਰਾਜ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਜਿਨ੍ਹਾਂ ਨੇ ਸਾਡੇ ਵਰਗੇ ਕਈਆਂ ਦੀ ਸਹਾਇਤਾ ਕਰਦੇ, ਗਰੀਬਾਂ ਦੀ।
ਬੜੇ ਹਜ਼ਾਰਾਂ ਤੁਹਾਡੇ ਵਰਗੇ।
ਮਹਾਰਾਜ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਤੇ ਉਹਨਾਂ ਦੇ ਵੱਡੇ ਜਿਗਰੇ ਆ, ਦਿਲ ਆ ਉਹਨਾਂ ਦੇ, ਵੀ ਜਿਹੜੀ ਇੰਨੀ ਵੱਡੀ ਸੇਵਾ ਦੂਜੇ ਜਣੇ ਨੂੰ, ਅਣਜਾਣ ਬੰਦੇ ਨੂੰ ਦੇ ਦਿੰਦੇ।
ਤੁਹਾਨੂੰ ਪਤਾ ਵੀ ਜੇ ਕਿਤੇ ਤੁਹਾਡਾ ਫੋਨ ਚੱਲਦਾ ਹੁੰਦਾ, ਹਾਂਜੀ। ਤੇ ਤੁਹਾਨੂੰ ਲੱਖ ਰੁਪਈਏ ਤੋਂ ਉੱਪਰ ਸੇਵਾ ਆ ਜਾਣੀ ਸੀ।
ਹਾਂਜੀ।
ਕਿਉਂਕਿ ਸੰਗਤ ਜਿਹੜੀ ਆ ਨਾ, ਉਹ ਚਾਹੁੰਦੀ ਆ ਵੀ ਅਸੀਂ ਇੱਕ ਵਾਰੀ ਫੋਨ ਤੇ ਪਰਿਵਾਰ ਨਾਲ ਗੱਲ ਕਰਕੇ ਤਸੱਲੀ ਕਰ ਲਈਏ, ਹਾਂਜੀ। ਵੀ ਵਾਕਿਆ ਹੀ ਜਿਹੜੀ ਗੱਲ ਵੀਡੀਓ 'ਚ ਦੱਸੀ ਗਈ ਆ, ਉਹ ਸੱਚ ਆ। ਹਾਂਜੀ। ਕੋਈ ਉਹਦੇ ਵਿੱਚ ਝੂਠ ਤੇ ਨਹੀਂ, ਕਿਉਂਕਿ ਅੱਜ ਕੱਲ੍ਹ ਡਰਾਮੇਬਾਜ਼ੀਆਂ ਵੀ ਬੜੀਆਂ ਚੱਲਦੀਆਂ।
ਬਹੁਤ ਜ਼ਿਆਦਾ ਡਰਾਮੇਬਾਜ਼ੀ, ਹਾਂਜੀ।
ਹਾਂ, ਲੋਕੀ ਝੂਠ ਸੱਚ ਵੀ ਬੜੇ ਇਦਾਂ ਦੀਆਂ ਵੀਡੀਓ ਪਾ ਦਿੰਦੇ ਆ। ਹਾਂਜੀ। ਹੈ ਨਾ? ਤੇ ਅਗਲਾ ਫਿਰ ਤਸੱਲੀ ਕਰਕੇ, ਹਾਂਜੀ। ਤੇ ਚਲੋ, ਸਾਨੂੰ 11 ਸਾਲ ਹੋ ਗਏ ਆ ਸੇਵਾ ਕਰਦਿਆਂ। ਹਾਂਜੀ। ਸੰਗਤਾਂ ਦੇ ਵਿੱਚ ਸਾਡਾ ਇੱਕ ਭਰੋਸਾ ਬਣਿਆ। ਹਾਂਜੀ। ਜਿਹੜੇ ਬਹੁਤ ਪੁਰਾਣੇ ਸੰਗਤ ਸਾਨੂੰ ਸੇਵਾ ਕਰਨ ਵਾਲੀ ਸਾਡੇ ਨਾਲ ਜੁੜੀ ਆ, ਹਾਂਜੀ। ਤੇ ਉਹ ਸਾਨੂੰ ਸੇਵਾ ਭੇਜ ਦਿੰਦੀ ਆ। ਹਾਂਜੀ। ਕੀ ਕੀ ਫਿਰ ਚੌਥੇ ਤੇ ਇੱਕ ਪ੍ਰਬੰਧ ਕੀਤਾ ਸੀ, ਕਿੰਨੀ ਕੁ ਸੰਗਤ ਹੋ ਗਈ ਸੀ?
ਹੋ ਗਏ 30-40 ਜਣੇ।
ਆਪਣਾ ਸ਼ਰੀਕਾ ਬਰਾਦਰੀ, ਕੁਝ ਤੁਹਾਡੇ ਪੇਕਿਆਂ ਤੋਂ ਆਏ?
ਕੋਈ ਉਹਨਾਂ ਦੇ ਪੇਕਿਆਂ ਤੋਂ ਆਏ, ਕੋਈ ਸਾਡੇ।
ਅੱਛਾ।
ਹਾਂਜੀ।
ਕਿੱਦਾਂ ਦਾ ਜਲ ਪਾਣੀ ਦਾ ਪ੍ਰਬੰਧ ਸੀ?
ਜਲ ਪਾਣੀ ਦੋ ਦਾਲ ਸਬਜ਼ੀ ਬਣਾਈ, ਨਾਲ ਚੌਲ ਬਣਾਏ। ਹਾਂਜੀ। ਅੱਛਾ। ਹਾਂਜੀ।
ਠੀਕ ਹੈ, ਹੁਣ ਕੀ ਫੈਸਲਾ ਕੀਤਾ ਵੀ ਅਖੰਡ ਪਾਠ ਸਾਹਿਬ ਕਰਾਉਣਾ?
ਹਾਂਜੀ, ਜੇ ਤੁਸੀਂ ਕਿਹਾ ਵੀ ਅਖੰਡ ਪਾਠ ਆਰੰਭ ਕਰਾਉਣਾ ਤੇ ਅਸੀਂ ਆਖਿਆ ਅਖੰਡ ਪਾਠ ਹੀ ਆਰੰਭ ਕਰਾਵਾਂਗੇ।
ਠੀਕ ਹੈ। ਅੱਛਾ, ਤੁਹਾਡੇ ਅਖੰਡ ਪਾਠ ਸਾਹਿਬ ਲਈ ਜਿਹੜੀ ਸੇਵਾ ਆਈ ਹੈ ਨਾ, ਉਹ ਜਦੋਂ ਤੁਹਾਡੀ ਮੈਂ ਵੀਡੀਓ ਚਾੜ੍ਹੀ ਨਾ ਆਪਣੇ ਫੇਸਬੁੱਕ ਪੇਜ ਤੇ, 2-3 ਮਿੰਟ ਦੇ ਅੰਦਰ ਹੀ ਮੇਰਾ ਆਪਣਾ ਬੇਟਾ ਵਿਦੇਸ਼ 'ਚ ਰਹਿੰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਨੇ, ਮੇਰੇ ਬੇਟੇ ਨੇ ਉੱਥੋਂ 200 ਡਾਲਰ ਭੇਜਿਆ ਸੀ।
ਹਾਂਜੀ।
ਉਹ 18,000 ਰੁਪਈਆ ਬਣਦਾ।
ਹਾਂਜੀ।
ਉਹਨਾਂ ਨੇ ਆਖਿਆ ਵੀ ਇਹਨਾਂ ਪੈਸਿਆਂ ਦਾ ਤੁਸੀਂ ਅਖੰਡ ਪਾਠ ਸਾਹਿਬ ਕਰਾਉਣਾ।
ਠੀਕ ਹੈ।
ਬਸ ਉਹਨਾਂ ਦੀ ਉੱਥੇ ਤੰਦਰੁਸਤੀ, ਤਰੱਕੀ ਲਈ ਤੁਸੀਂ ਅਰਦਾਸ ਕਰਨੀ ਆ।
ਹਾਂਜੀ, ਬਹੁਤ।
ਸਤਿਗੁਰੂ ਕਿਰਪਾ ਕਰਨ।
ਹਾਂਜੀ।
ਤਾਂ ਕਿ ਸ਼ੁਕਰ ਆ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿ ਅੱਜ ਸਾਡੇ ਬੱਚੇ ਵੀ ਜਿਹੜੇ ਆ, ਕਿਉਂਕਿ ਮੈਨੂੰ 11 ਸਾਲ ਹੋ ਗਏ ਆ, ਚਲੋ ਉਹ ਵੀ ਕੁਝ ਸਾਡੇ ਬੱਚਿਆਂ ਵਰਗੇ ਆ, ਕੁਝ ਸਾਡੇ ਭਰਾਵਾਂ ਵਰਗੇ ਆ, ਕੁਝ ਸਾਡੇ ਮਾਂ ਪਿਓ ਵਰਗੇ ਆ, NRI ਭੈਣ ਭਰਾ ਜਿਹੜੇ ਸਾਨੂੰ ਵਿਦੇਸ਼ ਚੋਂ ਭੇਜਦੇ ਆ। ਪਰ ਅੱਜ ਸੱਚਮੁੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਬੇਹੱਦ ਹੀ ਸ਼ੁਕਰ ਕਰਦੇ ਹਾਂ ਕਿ ਸਾਡੇ ਬੱਚੇ ਵੀ ਕਿਸੇ ਦੀ ਮਦਦ ਕਰਨ ਜੋਗੇ ਹੋਏ ਨੇ। ਇਹ ਜਿੰਨਿਆਂ ਵੀ ਸ਼ਹੀਦ ਪਰਿਵਾਰਾਂ ਦੀਆਂ ਇਹ ਮਾਤਾਵਾਂ, ਭੈਣਾਂ, ਉਹਨਾਂ ਦੀਆਂ ਸਿੰਘਣੀਆਂ, ਉਹਨਾਂ ਦੇ ਬੱਚੇ, ਇਹਨਾਂ ਪਰਿਵਾਰਾਂ ਦੀਆਂ ਦੁਆਵਾਂ ਸਦਕਾ ਹੀ ਸਾਡੇ ਬੱਚੇ ਵੀ ਵਿਦੇਸ਼ਾਂ ਦੇ ਵਿੱਚ ਅੱਜ ਪਹੁੰਚੇ ਨੇ। ਤੇ ਨਹੀਂ ਤੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰਨ ਵਾਲੇ ਵੀ ਸਾਡੇ ਆਪਣੇ ਹੀ ਸਨ। ਤੇ ਫਿਰ ਵੀ ਅਸੀਂ ਆਹੁੰਦੇ ਹਾਂ ਸਤਿਗੁਰੂ ਉਹਨਾਂ ਦਾ ਵੀ ਭਲਾ ਕਰਨ ਸੱਚੇ ਪਾਤਸ਼ਾਹ। ਤੇ ਠੱਗੀਆਂ ਵੀ ਮਰਵਾਈਆਂ, ਨੁਕਸਾਨ ਵੀ ਕਰਾਏ ਵਿਦੇਸ਼ ਭੇਜਣ ਲੱਗਿਆਂ, ਪਰ ਸਤਿਗੁਰੂ ਜੀ ਨੇ ਬੜੀ ਬਖਸ਼ਿਸ਼ ਕੀਤੀ ਆ ਕਿ ਬੱਚੇ ਅੱਜ ਵਿਦੇਸ਼ਾਂ ਦੇ ਵਿੱਚ ਸੈੱਟ ਨੇ। ਤੇ ਅੱਜ ਪਹਿਲਾਂ ਵੀ ਬੱਚੇ ਸਾਡੇ ਨੇ, ਬੇਟਾ ਗੁਰਦੇਵ ਸਿੰਘ ਆ ਦਾਸ ਦਾ ਭੁਝੰਗੀ, ਤੇ 1 ਲੱਖ ਰੁਪਈਏ ਦੀ ਸੇਵਾ ਉਹਨਾਂ ਹੜ੍ਹ ਪੀੜਤਾਂ ਲਈ ਵੀ ਭੇਜੀ ਸੀ। ਤੇ ਅੱਜ ਉਹਨਾਂ ਨੇ 18,000 ਰੁਪਈਆ ਤੁਹਾਡੇ ਲਈ ਵੀ ਅਖੰਡ ਪਾਠ ਦੀ ਸੇਵਾ ਤੁਸੀਂ ਜਿਹੜੀ ਆ ਭੇਟਾ ਜਿਹੜੀ ਆ ਗ੍ਰੰਥੀ ਸਿੰਘਾਂ ਨੂੰ ਉਹ 'ਚੋਂ ਦੇ ਦੇਣੀ ਆ। ਤੇ ਨਾਲ ਦੀ ਨਾਲ ਹੀ ਬੇਹੱਦ ਸ਼ੁਕਰਗੁਜ਼ਾਰ ਹਾਂ ਸਰਦਾਰ ਭੁਪਿੰਦਰ ਸਿੰਘ ਆਸਟ੍ਰੇਲੀਆ ਵਾਲਿਆਂ ਦੇ, ਉਹਨਾਂ ਨੇ ਵੀ ਵੀਡੀਓ ਵੇਖ ਕੇ ਤੇ 10,000 ਰੁਪਈਆ ਤੁਹਾਡੇ ਲਈ ਭੇਜਿਆ। ਭਈ ਉਹ ਵੀ ਬੜੀ ਵਧੀਆ, ਬੜੇ ਪਿਆਰੇ ਮਿੱਤਰ ਨੇ ਸਾਡੇ, ਬਟਾਲੇ ਤੋਂ ਰਹਿਣ ਵਾਲੇ ਨੇ। ਤੇ ਪਿਛਲੇ ਦਿਨੀਂ ਇੱਕ ਬੇਟੀ ਦਾ ਵਿਆਹ ਕੀਤਾ ਸੀ, 10 ਘੰਟਿਆਂ 'ਚ ਸਾਰਾ ਵਿਆਹ ਹੀ ਇਹਨਾਂ ਕਰਤਾ ਸੀਗਾ। ਬੜੇ ਬਹੁਤ ਵਧੀਆ ਸ਼ਖਸੀਅਤ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਇੱਕ ਹੋਰ ਸਾਡੇ ਗੁਰਮੁਖ ਪਿਆਰੇ ਵੀਰ ਨੇ ਸਰਦਾਰ ਲਖਵਿੰਦਰ ਸਿੰਘ ਜੀ USA, ਉਹ ਕੱਲ੍ਹ ਦੇ ਕੋਸ਼ਿਸ਼ ਕਰ ਰਹੇ ਆ ਤੇ ਸ਼ਾਇਦ ਕੋਈ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਤੇ ਸੇਵਾ 20,000 ਭੇਜਣਾ ਚਾਹੁੰਦੇ ਸੀ ਤੇ ਉਹ ਸਾਡੇ ਕੋਲ ਤੇ ਪਹੁੰਚੀ ਨਹੀਂ, ਪਰ ਉਹਨਾਂ ਦਾ ਹੁਕਮ ਸਾਨੂੰ ਆ ਗਿਆ ਕਿ ਤੁਸੀਂ 20,000 ਰੁਪਈਆ ਦੇ ਦਿਓ, ਕਿਉਂਕਿ ਕਈ ਵਾਰੀ ਨਾ ਉਹ ਇੱਕ ਦੋ ਵਾਰੀ ਜੇ ਉਹ ਗਲਤ ਲੱਗ ਜੇ ਕੋਈ ਪਾਸਵਰਡ ਜਾਂ ਕੋਈ, ਤਾਂ 24 ਘੰਟੇ ਲਈ ਬਲੌਕ ਹੋ ਜਾਂਦਾ ਤੇ ਉਹ 24 ਘੰਟੇ ਬਾਅਦ ਸੇਵਾ ਸਾਡੇ ਕੋਲ ਪਹੁੰਚ ਜੂ। ਪਰ ਉਹਨਾਂ ਦੇ ਹੁਕਮ ਦੇ ਉੱਤੇ 20,000 ਰੁਪਈਆ ਅਸੀਂ ਉਹਨਾਂ ਵੱਲੋਂ, ਸਰਦਾਰ ਲਖਵਿੰਦਰ ਸਿੰਘ USA ਵਾਲਿਆਂ ਵੱਲੋਂ ਵੀ ਸੇਵਾ ਭੇਜੀ ਜਿਹੜੀ ਆ। ਇਹ ਕੁੱਲ 48,000 ਰੁਪਈਆ ਜੀ। ਤੇ 48,000 ਰੁਪਈਆ ਇਹ ਤੁਸੀਂ ਲੈ ਲਓ। ਤੇ ਇਹਨਾਂ ਜਿੰਨਾ ਵੀ ਇਹਨਾਂ ਗੁਰਮੁਖਾਂ ਪਿਆਰਿਆਂ ਨੇ, ਇਹਨਾਂ ਬੱਚਿਆਂ ਸਾਡਿਆਂ ਨੇ ਵੀ ਇਹ ਸੇਵਾ ਭੇਜੀ ਆ, ਬਸ ਉਹਨਾਂ ਲਈ ਅਰਦਾਸ ਕਰਿਓ, ਸਤਿਗੁਰੂ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਬਾਕੀ ਕੋਈ ਗੱਲ ਨਹੀਂ, ਫੋਨ ਦਾ ਰੱਬ ਦਾ ਵਾਸਤਾ ਜੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਤੁਹਾਡੇ ਫੋਨ ਬੰਦ ਹੋਣ ਕਰਕੇ 48,000 ਦੀ ਸੇਵਾ 1,48,000 ਬਣ ਜਾਣੀ ਸੀ।
ਨਹੀਂ, ਅੱਜ ਜ਼ਰੂਰ ਚਲਾ ਲੈਣਾ ਤਕਾਲਾਂ ਤਾਈਂ, ਤੁਹਾਨੂੰ ਜਾ ਕੇ ਫੋਨ ਕਰ।
ਹਾਂਜੀ, ਕਿਉਂਕਿ ਵੇਖੋ, ਫੋਨ ਤੁਹਾਨੂੰ ਸੰਗਤ ਨੇ ਕਰਨਾ ਵਾ। ਹਾਂਜੀ। ਫੋਨ ਜਿਹੜਾ ਵਾ ਬੜਾ ਜ਼ਰੂਰੀ ਆ, ਸੰਗਤ ਇੱਕ ਵਾਰੀ ਤਸੱਲੀ ਕਰਦੀ ਆ, ਕਿਉਂਕਿ ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਜੋ ਸਾਡੇ ਕੋਲ ਆਇਆ ਵਾ ਅਸੀਂ ਪਰਿਵਾਰ ਦੇ ਸਪੁਰਦ ਕਰਤਾ, ਹੁਣ ਤੁਸੀਂ ਡਾਇਰੈਕਟ ਸੇਵਾ ਕਰੋ, ਸਿੱਧਾ ਪਰਿਵਾਰ ਨੂੰ ਫੋਨ ਕਰੋ। ਪਰ ਤੁਸੀਂ ਤਾਂ ਜੋ ਵਕੀਲ ਫੋਨ 'ਚ ਪੈਸੇ ਪਾਉਣ ਜੋਗੇ ਨਹੀਂ ਹੁੰਦੇ।
ਹਾਂਜੀ, ਸਹੀ ਗੱਲ ਆ। ਤੇ
ਆਮਦਨ ਦਾ ਸਾਧਨ ਕੀ ਆ?
ਕੋਈ ਵੀ ਨਹੀਂ।
ਰੋਟੀ ਕਿਸ ਤਰ੍ਹਾਂ ਖਾਂਦੇ ਫਿਰ?
ਰੋਟੀ ਇਹੋ ਹੀ ਵੀ ਪਹਿਲੋਂ ਵੀ ਮਾਤਾ ਦੀ ਪੈਨਸ਼ਨ ਆਉਂਦੀ ਸੀ, ਥੋੜ੍ਹੀ ਬਹੁਤੀ ਕੋਟੀਆਂ ਕਾਟੀਆਂ ਆਉਣੀ ਦੀਆਂ ਸੀ। ਇਹ ਕੰਪਨੀ 'ਚ ਲੱਗਾ ਸੀ ਤੇ ਕੋਈ 2-4 ਹਜ਼ਾਰ ਇਹ ਘੱਲ ਦਿੰਦਾ ਸੀ ਤੇ ਸਾਡਾ ਘਰ ਦਾ ਚੱਲ ਜਾਂਦਾ। ਹੁਣ ਇਹ ਵੀ ਘਰੇ ਆਇਆ।
ਹੁਣ ਇਹ ਘਰ ਹੀ ਬੈਠਾ?
ਹਾਂਜੀ, ਘਰੇ ਬੈਠਾ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ?
ਇਹੋ ਜਿਹੜਾ ਚਿੱਟਾ ਜਿਹਨੂੰ ਆਖ ਦਿੰਦੇ।
ਓਏ ਹੋਏ, ਇਸ ਚਿੱਟੇ ਨੇ ਜੋ ਕਾਲਖ ਸਾਡੇ ਪੰਜਾਬ ਦੇ ਲਾਈ ਆ ਨਾ ਮੱਥੇ, ਇਹ ਤੇ ਸਤਿਗੁਰੂ ਕਿਰਪਾ ਕਰਨ ਤੇ ਕਿਤੇ ਇਹ ਕਾਲਖ ਲੱਥਣੀ ਆ ਤੇ ਇਹ ਕੋਹੜ ਚੋਂ ਕਿਤੇ ਨਿਕਲੋ। ਬਾਕੀ ਕਿਤੇ ਕਿਸੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਕਦੀ ਕੋਈ ਭੇਜਣ ਦੀ ਗੱਲ ਕੋਈ ਕਿਤੇ ਕੀਤੀ ਕੋਸ਼ਿਸ਼?
ਨਹੀਂ, ਖਰਚੇ ਕੋਲੋਂ ਕਿਸੇ ਨੇ ਨਹੀਂ ਕੀਤੀ।
ਜੇ ਉਹ ਖੁਦ ਇਸ ਕੋਹੜ ਚੋਂ ਨਿਕਲਣਾ ਚਾਹੁੰਦਾ, ਹਾਂਜੀ। ਥੋੜ੍ਹਾ ਜਿਹਾ ਜੇ ਆਸਰਾ ਕਰੇ ਤੇ ਅਸੀਂ ਉਹਨੂੰ ਕਿਸੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜ ਦਿੰਦੇ ਆਂ, ਕੋਈ ਖਰਚਾ ਆਪੇ ਕਰ ਲਵਾਂਗੇ।
ਠੀਕ ਆ, ਜੇ ਤੁਸੀਂ ਆਪ ਕਰਦੇ ਤੇ ਫਿਰ ਅਸੀਂ ਤਾਂ ਨਹੀਂ ਵੀ ਇਹ ਕੋਹੜ ਇਹਦੇ ਗਲੋਂ ਲਹਿ ਜੇ।
ਆਹੋ, ਇਸ ਤਰ੍ਹਾਂ ਤੇ ਬੜਾ ਮੁਸ਼ਕਲ ਆ। ਹਾਂਜੀ। ਹੈ ਨਾ?
ਹੁਣ ਕੱਲ੍ਹ ਜਿਹੜੇ ਪੈਸੇ, ਘਰ 'ਚ ਚਰਚਾ ਹੋਈ ਵੀ ਕਿੱਥੋਂ ਆਏ, ਜਾਂ ਤੁਹਾਡੇ ਸਰਦਾਰ ਨੇ ਪੁੱਛਿਆ ਵੀ ਪੈਸੇ ਕਿੱਥੋਂ ਲੈ ਕੇ ਆਈ ਆ?
ਹਾਂਜੀ, ਪਤਾ ਸੀ ਉਹਨੂੰ ਕੱਲ੍ਹ ਸਵੇਰੇ ਵੀ ਉੱਥੇ ਚੱਲੀ ਆ। ਅੱਛਾ। ਤੇ ਜਾ ਕੇ ਪੁੱਛਿਆ ਕਿੰਨੇ ਦਿੱਤੇ। ਤੇ ਫਿਰ ਦੱਸਿਆ, ਮੈਂ ਕਿਹਾ ਵੀ ਇਸ ਤਰ੍ਹਾਂ ਭਾਜੀ ਹੁਣਾਂ ਇੰਨੇ ਦਿੱਤੇ ਪੈਸੇ।
ਅੱਛਾ, ਤੁਸੀਂ ਦੱਸਤਾ ਵੀ 20,000 ਰੁਪਈਆ ਮਿਲਿਆ।
ਹਾਂਜੀ, ਕਿਉਂਕਿ ਆਂਹਦਾ ਸੀ ਸੌਦਾ ਲਿਆਉਣਾ, ਤੂੰ ਆਵੇਂਗੀ ਤੇ ਲਿਆਵੇਂਗੀ ਆਪੇ। ਤੇ ਫਿਰ ਨਹੀਂ, ਉਹਨੂੰ ਨਹੀਂ ਮੈਂ ਦਿੱਤਾ।
ਤੁਸੀਂ ਪੈਸਾ ਉਹਨੂੰ ਨਹੀਂ ਕੋਈ ਦਿੱਤਾ? ਉਹਨੇ ਮੰਗਿਆ ਤੇ ਨਹੀਂ ਨਸ਼ਾ ਕਰਨ ਲਈ ਕੋਈ ਪੈਸਾ?
ਨਹੀਂ, ਅਜੇ ਨਹੀਂ ਮੰਗਿਆ ਉਹਨੇ ਮੇਰੇ ਤੋਂ।
ਨਹੀਂ ਮੰਗਿਆ?
ਅਜੇ ਨਹੀਂ ਮੰਗਿਆ।
ਦਿਓ ਵੀ ਨਾ, ਕਿਉਂਕਿ ਦਸਵੰਧ ਦੀ ਮਾਇਆ ਵਾ।
ਹਾਂਜੀ।
ਇਹਦੇ ਨਾਲ ਲੰਗਰ ਪਾਣੀ ਬਣਾਇਓ, ਅਖੰਡ ਪਾਠ ਸਾਹਿਬ ਕਰਾਇਓ।
ਹਾਂਜੀ। ਹਾਂਜੀ।
ਤੇ ਆਪਣੇ ਬੱਚੇ ਦੀ ਪੜ੍ਹਾਈ ਲਈ ਜੇ ਕੋਈ ਹੋਰ ਵੀ ਸੰਗਤਾਂ ਸੇਵਾ ਭੇਜ ਦੇਣਗੀਆਂ।
ਹਾਂਜੀ।
ਤੇ ਹੁਣ ਤੁਹਾਨੂੰ ਲੱਗਦਾ ਵੀ ਭੋਗ ਪੈ ਜਾਊਗਾ ਕਿ ਹੋਰ ਲੋੜ ਆ ਜੇ?
ਆਪਦੀ ਤਾਂ ਪੂਰੀ ਕੋਸ਼ਿਸ਼ ਹੈ ਵੀ ਇਹਦੇ ਨਾਲ ਪੈ ਜਾਵੇ ਭੋਗ।
ਪੈ ਜਾਏਗਾ।
ਹਾਂਜੀ।
ਕੋਈ ਗੱਲ ਨਹੀਂ, ਜੇ ਹੋਰ ਸਾਡੇ ਰਾਹੀਂ ਸੇਵਾ ਤੁਹਾਡੇ ਕੋਲ ਆਈ ਤੇ ਤੁਸੀਂ ਸਾਡੇ ਨਾਲ, ਇੱਕ ਤੇ ਤੁਹਾਡੇ ਨੰਬਰਾਂ ਦਾ ਸਾਨੂੰ ਪਤਾ ਕੋਈ ਨਹੀਂ ਕਿਹੜਾ ਚੱਲਦਾ ਕਿ ਨਹੀਂ ਚੱਲਦਾ। ਇੱਕ ਫੋਨ ਰੋਜ਼ ਸਾਨੂੰ ਕਰਨਾ ਕਮ ਸੇ ਕਮ।
ਠੀਕ ਹੈ ਜੀ।
ਹਾਂਜੀ, ਕਿਉਂਕਿ ਭੋਗ ਤੱਕ ਜੇ ਸਾਡੇ ਕੋਲ ਆ ਗਈ ਸੇਵਾ ਤੇ ਫਿਰ ਤੁਸੀਂ ਆਣ ਕੇ ਸਾਡੇ ਕੋਲੋਂ ਲੈ ਜਿਓ, ਕਿਉਂਕਿ ਹੋਰ ਸੰਗਤਾਂ ਨੇ ਬੜਾ ਆਉਣਾ ਹੁੰਦਾ ਸਾਡੇ ਕੋਲ ਤੇ ਘਰ ਘਰ ਪਹੁੰਚਣਾ ਹੁਣ ਸਾਡੇ ਲਈ ਸੰਭਵ ਨਹੀਂ ਹੈਗਾ।
ਠੀਕ।
ਇਸ ਕਰਕੇ ਥੋੜ੍ਹਾ ਜਿਹਾ ਆਪ ਖੇਚਲ ਕਰ ਲਿਓ।
ਠੀਕ।
ਬਾਕੀ ਸਤਿਗੁਰੂ ਕਿਰਪਾ ਕਰਨ। ਪਹਿਲੀ ਗੱਲ ਤੇ ਕੋਸ਼ਿਸ਼ ਕਰੋ ਅੱਜ ਜਾਂਦਿਆਂ ਹੀ ਪਹਿਲਾਂ ਫੋਨ ਚਲਾਓ।
ਫੋਨ ਚਲਾ ਕੇ ਤੁਹਾਨੂੰ ਜ਼ਰੂਰ ਫੋਨ ਕਰਾਂਗੇ।
ਸਾਧ ਸੰਗਤ ਜੀ, ਬਹੁਤ ਧੰਨਵਾਦ, ਬਹੁਤ ਸ਼ੁਕਰਗੁਜ਼ਾਰ, ਬੇਟਾ ਗੁਰਦੇਵ ਸਿੰਘ ਔਰ ਭਾਜੀ ਭੁਪਿੰਦਰ ਸਿੰਘ ਜੀ ਆਸਟ੍ਰੇਲੀਆ ਵਾਲੇ, ਸਰਦਾਰ ਲਖਵਿੰਦਰ ਸਿੰਘ ਜੀ USA ਵਾਲੇ। ਸਤਿਗੁਰੂ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ, ਤੁਹਾਡੀਆਂ ਹਰ ਮਨੋਕਾਮਨਾਵਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਪੂਰੀਆਂ ਕਰਨ ਤੇ ਇਸੇ ਤਰ੍ਹਾਂ ਹੀ ਤੁਹਾਨੂੰ ਹੋਰ ਸਮਰੱਥਾ ਸੱਚੇ ਪਾਤਸ਼ਾਹ ਬਖਸ਼ਣ ਕਿ ਤੁਸੀਂ ਇਸ ਤਰ੍ਹਾਂ ਦੇ ਲੋੜਵੰਦ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਭੋਗ ਤੱਕ ਮੈਂ ਨਹੀਂ ਸਮਝਦਾ ਵੀ 48,000 ਨਾਲ ਜੇ 200-400 ਜੀ ਇਕੱਠਾ ਹੋ ਜੇ ਤੇ ਭੋਗ ਪੈ ਜਾਊਗਾ। ਪਰ ਚਲੋ, ਟਾਈਮ ਪਾਸ ਤੇ ਕਰ ਲੈਣਗੇ। ਅੱਗੇ ਵੀ ਕਰ ਲਿਆ ਉਹਨਾਂ ਨੇ, 20,000 ਚੋਂ ਵੀ ਕਹਿੰਦੇ ਬਚਾ ਲਿਆ ਕੁਝ।
ਹਾਂਜੀ।
ਸਾਰੇ ਨਹੀਂ ਖਰਚੇ?
ਨਹੀਂ, ਸਾਰੇ ਨਹੀਂ ਖਰਚੇ।
ਹਾਂਜੀ, ਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੇ ਘਰ 'ਚ ਹਾਲਾਤ ਹੋਣ, ਜਿਹੜੇ ਸਿਆਣੇ ਪਰਿਵਾਰ ਨੇ ਉਹ ਥੋੜ੍ਹੇ ਨਾਲ ਵੀ ਆਪਣਾ ਟਾਈਮ ਪਾਸ ਕਰਨ ਦਾ ਯਤਨ ਕਰ ਲੈਂਦੇ ਆ। ਪਰ ਮੈਂ ਚਾਹੁੰਦਾ ਕਿ ਬੜਾ ਯੋਧਾ ਸਿੰਘ ਹੋਇਆ ਭਾਈ ਬਲਕਾਰ ਸਿੰਘ ਮੰਡ, ਭਾਈ ਜਥੇਦਾਰ ਮਾਨੋ ਚਾਹਲ, ਜਥੇਦਾਰ ਗੁਰਬਚਨ ਸਿੰਘ ਮਾਨੋ ਚਾਹਲ, BTF ਦਾ ਇੱਕ ਚੰਗਾ ਨਾਮੀ ਯੋਧਾ ਸੀਗਾ ਭਾਈ ਬਲਕਾਰ ਸਿੰਘ ਮੰਡ। ਤੇ ਪਿੰਡ ਸਰਹਾਲੀ ਮੰਡ, ਜ਼ਿਲ੍ਹਾ ਤਰਨਤਾਰਨ ਇਹਨਾਂ ਦਾ ਸੀਗਾ। ਨੰਬਰ ਮੈਂ ਤੁਹਾਡੇ ਨਾਲ ਸਾਂਝੇ ਕਰਤੇ ਆ ਤੇ ਸਕਰੀਨ ਦੇ ਉੱਤੇ ਵੀ ਤੁਹਾਨੂੰ ਇਹ ਨੰਬਰ ਮਿਲ ਜਾਣਗੇ। ਜਿਹੜਾ ਵੀ ਨੰਬਰ ਚੱਲਦਾ ਹੋਊਗਾ, ਤੁਸੀਂ ਪਰਿਵਾਰ ਨਾਲ ਗੱਲ ਕਰਕੇ ਜੋ ਵੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਹੋ, ਜ਼ਰੂਰ ਕਰਿਓ ਜੀ। ਬਹੁਤ ਮਿਹਰਬਾਨੀ। ਹੋਰ ਕੋਈ ਗੱਲ ਕਰਨੀ ਚਾਹੁੰਦੇ ਹੋ? ਸਾਰੀ ਸੰਗਤ ਸੁਣ ਰਹੀ ਤੁਹਾਡੀ ਗੱਲ।
ਨਹੀਂ, ਇਹੋ ਹੀ ਆਹਨੇ ਵੀ ਸਾਡੀ ਗਰੀਬਾਂ ਦੀ ਗਾਂਹ ਵੀ ਬਾਂਹ ਫੜਿਓ। ਅਜੇ ਮੇਰਾ ਬੱਚਾ ਬਹੁਤ ਛੋਟਾ ਵਾ। ਠੀਕ ਤੇ ਮੇਰਾ ਬੱਚਾ ਪਲ ਜੇ, ਉਹਦੀ ਪੜ੍ਹਾਈ ਹੋ ਜੇ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਸ਼ਹੀਦ ਪਰਿਵਾਰ ਦੇ ਬੱਚਿਆਂ ਦੇ ਲਈ ਪੂਰੀ ਦੁਨੀਆ ਦੀ ਸੰਗਤ ਜਿਹੜੀ ਆ ਬੈਠੀ ਆ ਤੇ ਬੜੇ ਨੇ ਸਾਡੇ ਵੀਰ ਆਜ਼ਾਦ ਸਿੰਘ ਖਾਲਸਾ ਹੋਣੀਂ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਵਾਲੇ ਸਾਡੇ ਭੈਣ ਭਰਾ ਨੇ, ਜਿਨ੍ਹਾਂ ਦੀ ਸੇਵਾ ਸਾਡੇ ਕੋਲ ਜਮ੍ਹਾਂ ਹੀ ਰਹਿੰਦੀ ਆ ਤੇ ਐਮਰਜੈਂਸੀ ਟਾਈਮ ਦੇ ਉੱਤੇ ਜਿੱਥੇ ਵੀ ਜੀ ਕਰੇ ਵਰਤੀ ਦੀ ਵੀ ਆ। ਪਰ ਜਦੋਂ ਕੋਈ ਭੈਣ ਭਰਾ ਭੇਜਦੇ, ਫਿਰ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਦੀ ਸੇਵਾ ਜਿਹੜੀ ਆ ਸਾਡੀ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਨੂੰ ਅਸੀਂ ਸੇਵਾ ਜਿਹੜੀ ਆ ਉਹ ਦਿੱਤੀ ਜਾਵੇ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।